ਹਾਂਜੀ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਅੱਜ ਆਏ ਸੀ ਵੀਰੇ ਕਈ ਦਿਨਾਂ ਬਾਅਦ ਮੱਕੀ 'ਚ। ਇੱਕ ਦਿਨ ਪਹਿਲਾਂ ਵੀ ਹੋ ਗਏ ਹਫ਼ਤਾ ਕੁ ਉਦੋਂ ਵੀਡੀਓ ਪਾਈ ਸੀ ਆਪਾਂ, ਵਿੱਚ ਦੀ ਬਿਮਾਰ ਹੋ ਗਏ ਸੀ ਯਾਰ, ਮੱਕੀ ਕੋਲੇ ਆਇਆ ਨਾ ਗਿਆ। ਫਿਰ ਵੀ ਰੱਬ ਦੀ ਮਿਹਰ ਨਾਲ ਚੱਲ ਜਿੰਨੀ ਕੁ ਮਿਹਨਤ ਕੀਤੀ, ਮੱਕੀ ਦੀ growth ਆਪਣੀ ਵਧੀਆ ਤੇ ਵਧੀਆ ਕੱਦ ਕਰੀ ਖੜੀ ਹੈ ਮੱਕੀ। 1844 ਬੀਜ ਆ ਜਿਹੜਾ ਆਪਣਾ, ਤੇ ਕੱਲ੍ਹ ਨੂੰ ਵੀਡੀਓ ਪਾਵਾਂਗੇ ਆਪਾਂ ਉਹ 3591 ਬੀਜ ਦੀ ਵੀ, ਦੇਖਦੇ ਹਾਂ ਕਿਵੇਂ ਆ ਉਹਦਾ ਰਿਜ਼ਲਟ। ਇਹ ਤਾਂ ਮੱਕੀ ਆਪਣੀ ਹੋ ਗਈ ਵੀਰੇ ਬੰਦੇ ਜਿਹੜੀ ਵਧੀਆ, 5 5.5 ਫੁੱਟ ਕੱਦ ਹੋ ਗਿਆ ਮੱਕੀ ਦਾ, ਵਧੀਆ growth ਹੈ। ਤੇ ਵੀਰੇ ਆਪਾਂ ਦੋ ਹੀ ਸਪਰੇਹਾਂ ਕੀਤੀਆਂ ਨੇ, ਉਹੀ 1.9% ਵਾਲੀ ਉਹ ਆਪਣੀ ਐਮੈਕਟਨ ਬੈਂਜੋਏਟ ਪ੍ਰੋਕਲੇਮ ਵਾਲਾ ਸਾਲਟ, ਤੇ ਇੱਕੋ ਹੀ ਸਪਰੇਅ IPL ਦਾ ਜਿਹੜਾ 5 ਜੈਨ ਆਉਂਦਾ ਉਹਦੀ ਕੀਤੀ ਸੀ ਬਸ। ਹੋਰ ਉਸ ਤੋਂ ਬਿਨਾਂ ਕੋਈ ਘਾਟਾਂ ਘੂਟਾਂ ਵਾਲੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਵਾਈ ਨਹੀਂ ਪਾਈ ਹੈਗੀ। ਤੇ ਕੋਈ ਬਹੁਤਾ ਪਹਿਲੇ ਸਾਲ ਬੰਦਾ ਕੋਈ ਵੀ ਆ ਬਹੁਤ ਖਰਚਾ ਕਰਦਾ, ਆਪਾਂ ਨੂੰ ਤੀਜਾ ਸਾਲ ਹੋ ਗਿਆ ਲਗਾਤਾਰ। ਤੇ ਮੱਕੀ ਨੇਚਰਲੀ ਇਹ ਵੈਸੇ growth ਕਰ ਜਾਂਦੀ ਹੈ ਜਦੋਂ ਕੋਈ ਮੌਸਮ ਵਧੀਆ ਹੋਵੇ, ਜਿਵੇਂ ਹੁਣ ਦੋ ਤਿੰਨ ਵਾਰੀ ਬਾਰਿਸ਼ ਜਿਹੀ ਹੋ ਗਈ ਵਿੱਚ ਦੀ, ਤੇ ਜ਼ਿਆਦਾਤਰ ਤਾਂ ਬਾਰਿਸ਼ ਦੀ ਮਿਹਰਬਾਨੀ ਹੈ ਮੱਕੀ 'ਤੇ, ਆਪਾਂ ਕੁਛ ਨਹੀਂ ਕਰ ਸਕਦੇ। ਬਾਕੀ ਚੰਗੀ ਜ਼ਮੀਨ, ਚੰਗਾ ਪਾਣੀ ਮੱਕੀ ਦੇ ਵਾਸਤੇ ਸਭ ਤੋਂ ਬੈਸਟ ਤਾਂ ਇਹੀ ਆ ਬਸ, ਮੱਕੀ ਹੁੰਦੀ ਚੰਗੇ ਵਾਹਣ ਦੀ ਪੈਲੀ ਆ। ਬਾਕੀ ਤਾਂ ਐਵੇਂ ਧੱਕੇ ਜਿੰਨਾ ਤਾਂ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਕੇ ਕਰ ਤਾਂ ਲੈਂਦੇ ਹਾਂ, ਪਰ ਉਹ ਗੱਲ ਨਹੀਂ ਬਣਦੀ ਵੀ ਨਿਰੀਆਂ ਜ਼ਹਿਰਾਂ 'ਤੇ, ਨਿਰੀਆਂ ਖਾਦਾਂ 'ਤੇ ਆਪਾਂ ਮੱਕੀ ਪਾ ਲਈਏ। ਚੰਗੇ ਵਾਹਣ ਦੀ ਪੈਲੀ ਆ ਮੱਕੀ, ਹੋ ਤਾਂ ਇਹ ਵੱਧ ਤੋਂ ਵੱਧ 2-2.5 ਬੈਗ ਯੂਰੀਏ ਦੇ ਲੈਂਦੀ ਆ, ਤੇ ਵਾਹਣ ਚੰਗਾ ਹੋਵੇ। ਤੇ ਆਹ ਆਪਣਾ ਵਾਹਣ ਮੱਕੀ ਦੇ ਜਮਾਂ ਲਾਇਕ ਆ। ਆਪਣੇ ਵੈਸੇ ਹੀ ਜ਼ਮੀਨਾਂ ਸਾਰੀਆਂ ਪਿੰਡ ਦੀਆਂ ਇੱਥੇ ਡਾਕਰ ਹੀ ਨੇ, ਵਿੱਚ ਹੈਗੀਆਂ ਜ਼ਮੀਨਾਂ ਮਾੜੀਆਂ ਨੇ, ਪਰ ਉਹ ਰੇਤੇ ਵਾਲੀਆਂ ਤਾਂ ਨਹੀਂ ਹੈਗੀਆਂ, ਵੈਸੇ ਵੀ ਊਂ ਮਾੜੀਆਂ ਨੇ, ਜਿਵੇਂ ਕੋਈ ਠੇਕੇ ਵਾਲੀਆਂ ਪੈਲੀਆਂ ਲੰਮੇ ਸਮੇਂ ਤੋਂ ਜਿਨ੍ਹਾਂ 'ਚ ਰੇਹ ਮਿੱਟੀ ਨਹੀਂ ਕੋਈ ਪਿਆ ਹੈਗਾ, ਦੇਸੀ ਖਾਦ ਵਗੈਰਾ। ਬਾਕੀ ਸਾਰੇ ਵਾਹਣ ਆਪਣੇ ਚੰਗੇ ਨੇ। ਓਵਰਆਲ ਮੱਕੀ ਦੀ growth ਬਹੁਤ ਵਧੀਆ ਗੀ। ਹੋਰ ਭਰਾ ਸਾਰੇ ਦੱਸਿਓ ਕਿੱਦਾਂ ਲੱਗੀ ਮੱਕੀ। ਇੱਧਰੋਂ ਤਾਂ ਹਲੇ ਵੀਰੇ ਮੈਂ ਉਹ ਪਾਸਿਓਂ ਵੀਡੀਓ ਬਣਾ ਰਿਹਾ ਜਿੱਧਰੋਂ ਮੱਕੀ ਥੋੜ੍ਹੀ ਨੀਵੀਂ ਹੈ, ਉੱਧਰਲੀ ਸਾਈਡ ਤਾਂ ਮੱਕੀ ਜਮਾਂ ਓਕੇ ਆ, ਕਿ ਬੰਦੇ ਤੋਂ ਉੱਚੀ ਹੋਈ ਵੀ ਆ। ਪਰਮਾਤਮਾ ਦੀ ਮਿਹਰ ਨਾਲ ਅੱਜ ਮਨ ਖੁਸ਼ ਹੋ ਗਿਆ ਮੱਕੀ ਕੋਲੇ ਆ ਕੇ, ਕਈ ਦਿਨਾਂ ਬਾਅਦ ਆਏ, ਕਿਉਂਕਿ ਕੰਮ ਆਪਣੇ ਕੋਲੇ ਵਾਹਵਾ ਵੀਰੇ। ਇੱਕ ਤਾਂ ਵਿੱਚ ਦੀ ਬਿਮਾਰ ਹੋ ਗਏ, ਨੰਬਰ 2 'ਤੇ ਵਾਹਣ ਵਾਹਵਾ ਗਾ, ਤੇ ਝੋਨੇ ਦਾ ਵੀ ਵਾਹਵਾ ਤਿਆਰੀ ਦਾ ਕੰਮ ਹੈਗਾ। ਵੈਸੇ ਮੱਕੀ ਵਧੀਆ ਗੀ। ਕਿ ਆਪਾਂ 3591 ਬਾਰੇ ਕਰਾਂਗੇ ਗੱਲਬਾਤ ਕੱਲ੍ਹ ਨੂੰ, ਦੇਖਦੇ ਹਾਂ ਕਿ ਉਹਦੇ ਬਾਰੇ ਕਰਦੇ ਹਾਂ ਵੀਡੀਓ, ਕਿਉਂਕਿ ਸਸਤਾ ਬੀਜ ਆ ਯਾਰ ਇੱਕ। ਇਹ ਬੀਜ ਥੋੜ੍ਹਾ ਜਿਹਾ ਮਹਿੰਗਾ ਗਾ 1844, ਜਿਹਨੇ ਹੁਣ ਜ਼ਿਆਦਾ ਮੱਕੀ ਮੁੱਕੀ ਬੀਜਣੀ ਆ ਉਹਦੇ ਵਾਸਤੇ ਖਰਚੇ ਦਾ ਘਰ ਹੀ ਆ। 2000 2100 ਦਾ ਬੀਜ ਪਾਉਣਾ ਕੋਈ ਮਾੜੀ ਗੱਲ ਨਹੀਂ ਹੈਗੀ, ਵੀ ਜ਼ਿਆਦਾ ਮਹਿੰਗਾ ਹੀ ਪੈਂਦਾ ਵੀਰੇ। ਤੇ ਵੈਸੇ ਬੀਜ ਇੱਕ ਨੰਬਰ ਆ, ਤਾਂ ਕਰਕੇ ਬੀਜ ਲਿਆ ਆਪਾਂ ਵੀ, ਚੱਲ ਮਹਾਂ ਚੱਲ ਦੇਖਦੇ ਹਾਂ ਵੀ ਕਿਵੇਂ ਆ ਕੁਆਲਿਟੀ ਇਹਦੀ। ਬਾਕੀ ਅੱਗੇ ਜਾ ਕੇ ਦੇਖਾਂਗੇ ਕੀ ਫਰਕ ਰਿਹਾ ਦੂਜੀਆਂ ਮੱਕੀਆਂ ਨਾਲੋਂ। ਪਹਿਲਾਂ ਆਪਾਂ 35, ਪਹਿਲੇ ਸਾਲ 3591, ਸੌਰੀ, ਪਾਇਨੀਅਰ ਦੀ ਉਹ ਲਾਈ ਸੀ 3396।